ਅਸੀਂ ਤਾਂ ਚਾਹੁੰਦੇ ਹਾਂ ਕਿ ਦੋਹੇ ਮੁਲਕਾਂ ਦੇ ਰਿਸ਼ਤੇ ਵਧੀਆ ਹੋ ਕੇ ਜੀ ਖੁੱਲ ਜਾਣ, ਅਸੀਂ ਆਪਣੇ ਟਰੈਕਟਰ ਲੈ ਕੇ ਇੱਥੇ ਆਈਏ, ਵਧੀਆ ਮਾਹੌਲ ਰਹੇ।
Punjabi ਵੱਲ ਪੰਜਾਬੀਆਂ ਨੂੰ ਟਰੈਕਟਰ ਨਾਲ ਪਿਆਰ ਨਾਲ
ਹਾਂ,
ਹਾਂਜੀ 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 ਜਦੋਂ
ਟਰੈਕਟਰ ਤੇ ਆਈਏ, ਅਜੇ ਕਿ ਗਾੜੀਆਂ ਵੀ ਹੋਣਗੀਆਂ ਵੱਡੀ ਵੱਡੀ ਤੇ
ਵੀ ਖੁੱਲੇ ਘੁੰਮੀਏ ਅਸੀਂ ਸਾਰਾ ਦੇਖੀਏ।
ਚੰਗਾ ਜੀ, ਮਤਲਬ ਚੰਗੇ ਸੰਬੰਧ ਹੋ ਜਾਣ ਜੀ, ਫਿਰ ਤਾਂ ਕੋਈ ਰੋਕ ਟੋਕ ਰਹੇ ਹੀ ਨਾ ਜੀ।
ਇੱਥੇ ਜੀ ਜਿਹੜੇ sikh yatri pakistan ਆਏ ਨੇ ਨਨਕਾਣਾ ਸਾਹਿਬ ਦਾ ਵਿਜ਼ਿਟ ਕਰਨ ਵਾਸਤੇ, ਮੱਥਾ ਟੇਕਣ ਵਾਸਤੇ, ਉਹਨਾਂ ਦੇ ਨਾਲ ਜਦੋਂ ਗੱਲਬਾਤ ਕੀਤੀ ਗਈ, ਉਹਨਾਂ ਨੇ ਕੀ ਕਿਹਾ ਪਾਕਿਸਤਾਨ ਤੇ ਇੰਡੀਆ ਦੀ ਵਾਰ ਦੇ ਹਵਾਲੇ ਤੋਂ, ਜੋ ਵੀ ਰੀਸੈਂਟ ਸਿਚੁਏਸ਼ਨ ਬਣੀ ਦੀ ਹੈ, ਇੱਥੇ ਸਿੱਖਾਂ ਦੇ ਕੀ ਵਿਚਾਰ ਨੇ, ਕੀ ਕਹਿਣਾ ਉਹਨਾਂ ਦਾ, ਹਜੇ ਤੁਹਾਡੇ ਨਾਲ ਇਹ ਵੀਡੀਓ ਸ਼ੇਅਰ ਕਰਦੇ ਹਾਂ। ਵੀਡੀਓ ਤੁਸੀਂ ਆਖਰ ਤੱਕ ਵੇਖਣੀ ਹੈ, ਜਾਣਕਾਰੀ ਹਾਸਿਲ ਕਰਨੀ ਆ। ਵੀਡੀਓ ਵੇਖਣ ਤੋਂ ਪਹਿਲਾਂ ਸਾਡੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਨੂੰ ਵੀ ਕਲਿੱਕ ਕਰੋ। ਤੇ ਚਲਦੇ ਹਾਂ, ਵੇਖਦੇ ਹਾਂ ਵੀਡੀਓ, let's go.
ਅਸੀਂ ਤਾਂ ਚਾਹੁੰਦੇ ਹਾਂ ਕਿ ਦੋਹੇ ਮੁਲਕਾਂ ਦੇ ਰਿਸ਼ਤੇ ਵਧੀਆ ਹੋ ਕੇ ਜੀ ਖੁੱਲ ਜਾਣ, ਅਸੀਂ ਆਪਣੇ ਟਰੈਕਟਰ ਲੈ ਕੇ ਇੱਥੇ ਆਈਏ, ਵਧੀਆ ਮਾਹੌਲ ਰਹੇ।
Punjabi ਵੱਲ ਪੰਜਾਬੀਆਂ ਨੂੰ ਟਰੈਕਟਰ ਨਾਲ ਪਿਆਰ ਨਾਲ
ਹਾਂ,
ਹਾਂਜੀ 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 ਜਦੋਂ
ਟਰੈਕਟਰ ਤੇ ਆਈਏ, ਅਜੇ ਕਿ ਗਾੜੀਆਂ ਵੀ ਹੋਣਗੀਆਂ ਵੱਡੀ ਵੱਡੀ ਤੇ
ਵੀ ਖੁੱਲੇ ਘੁੰਮੀਏ ਅਸੀਂ ਸਾਰਾ ਦੇਖੀਏ।
ਚੰਗਾ ਜੀ, ਮਤਲਬ ਚੰਗੇ ਸੰਬੰਧ ਹੋ ਜਾਣ ਜੀ, ਫਿਰ ਤਾਂ ਕੋਈ ਰੋਕ ਟੋਕ ਰਹੇ ਹੀ ਨਾ ਜੀ, ਫਿਰ ਤਾਂ ਅਸੀਂ ਆਪਣੇ ਟਰੈਕਟਰ ਲੈ ਕੇ ਇੱਥੇ ਆਈਏ ਜੀ। ਹਾਂਜੀ,
ਤੇ ਸਰਦਾਰ ਜੀ, ਤੁਹਾਨੂੰ ਐਰਕਾਂ ਫੌਜ ਜੀ ਜੀ
ਕੋਈ ਦੂਰ ਨਹੀਂ ਹੈ, ਲਾਹੌਰ ਕਿੰਨੀ ਕੁ ਦੂਰ ਹੈ ਸਾਨੂੰ ਅੰਮ੍ਰਿਤਸਰ ਤੇ ਨੇੜੇ ਤਾਂ ਹੈ
ਸਾ- ਸਾਡੇ ਪੰਜਾਬ ਦੇ ਲੋਕਾਂ ਦੀ ਮਤਲਬ ਤਮੰਨਾ ਬਹੁਤ ਹੈ ਵੀ ਸਾਡੇ ਪਾਕਿਸਤਾਨ ਨਾਲ ਬਹੁਤ ਬੜੇ ਪੱਧਰ ਦੀ ਆਣ ਜਾਣ ਹੋਵੇ ਜੀ।
ਵੀ ਆ ਬਾਗਾ ਖੁੱਲਣਾ ਚਾਹੀਦਾ ਹੈ।
ਲਾਂਘਾ ਖੁੱਲਣਾ ਚਾਹੀਦਾ ਤੇ ਚੀਜ਼ਾਂ ਕੋਈ ਇੱਧਰ ਆਣੇ, ਇੱਧਰੋਂ ਕੋਈ ਉੱਧਰ ਜਾਣ,
ਹਾਂ ਹਾਂ
ਹਾਂਜੀ ਹਾਂਜੀ ਹਾਂ ਹਾਂਜੀ।
ਮਹਿੰਗਾਈ ਤੇ ਕੰਟਰੋਲ ਇਹ ਕਹਿ ਰਿਹਾ ਜਾ ਰਿਹਾ।
ਹਾਂ ਜੀ, ਵੀ ਸਾਰਾ ਕੁਝ ਵੀ ਜਦੋਂ ਸੁਣਦੇ ਆ ਵੀ ਇੱਥੇ ਆਟਾ ਇੰਨਾ ਮਹਿੰਗਾ ਹੋ ਗਿਆ, ਟਮਾਟਰ ਇੰਨੇ ਮਹਿੰਗੇ ਹੋ ਗਏ, ਸਾਡੇ ਉੱਥੇ ਕੋਈ ਇਹ ਚੀਜ਼ਾਂ ਨੂੰ ਪੁੱਛਦਾ ਨਹੀਂ ਹੈ ਜੀ। ਵੀ ਚਲੋ ਇੱਥੇ ਤਾਲਮੇਲ ਬਣਿਆ ਰਹਿੰਦਾ ਜੀ ਦੋਨੇ ਮੁਲਕਾਂ ਦਾ ਜੀ।
ਜ਼ਿਮੀਂਦਾਰਾਂ ਨੂੰ ਯੂਰੀਆ ਪੰਜ ਪੰਜ ਹਜ਼ਾਰ ਦਾ ਮਿਲਦਾ ਏ, ਉੱਥੇ ਤਿੰਨ ਸੌ ਦਾ ਏ। ਬਾਕੀ ਹੋਰ ਫਸਲਾਂ ਬਹੁਤ ਹੈ, ਚੀਜ਼ਾਂ ਏ, ਬੀਜ ਵਗੈਰਾ।
ਸਾਡੇ ਡੀਏਪੀ ਸੋਲਾਂ ਹਜ਼ਾਰ ਦੀ ਹੈ।
ਹਾਂ, ਵੀ ਫਿਰ ਇੱਧਰ ਉੱਧਰ ਆ ਸਕੇ।
ਹਾਂ ਜੀ, ਸਾਡੇ ਸਾਰਾ ਜੀ ਤੇਰਾਂ ਕੁ ਸੌ ਦਾ ਜੀ, ਤੇਰਾਂ ਸੌ ਦਾ ਜੀ ਡਾਇਆ ਜੀ। ਹਾਂ,
ਯੂਰੀਆ ਤਿੰਨ ਸੌ ਦਾ।
ਅੱਛਾ ਸਰਦਾਰ ਜੀ,
ਯੂਰੀਆ ਤਿੰਨ ਸੌ ਦਾ ਇਹ ਡਾਇਆ ਜੀ।
ਬਾਹਰੋਂ ਮਾਮਲੇ ਤੁਹਾਨੂੰ ਸਵਾਲ ਕਰੀ ਜਾਣੇ ਨੇ। ਇਹ ਕੀ ਖਰੀਦ ਕੇ ਲਿਆਏ ਵੀਰ ਜੀ?
ਕੁਛ ਕੱਪੜੇ ਆ, ਕੁਛ ਜੁੱਤੀਆਂ ਨੇ।
ਅੱਛਾ ਜੀ, ਕੀ ਸ਼ੈ ਪਸੰਦ ਹੈ ਪਾਕਿਸਤਾਨ ਦੀ?
ਸਾਡੇ ਜੁੱਤੀਆਂ ਹਰ ਕੱਪੜੇ ਜ਼ਿਆਦਾ ਪਸੰਦ ਕਰਦੇ।
ਅੱਛਾ, ਕੱਪੜਿਆਂ ਚੋਂ ਕਿਹੜਾ ਆਂਦੇ ਬੋਸਕੀ ਬੜਾ ਪਸੰਦ ਹੈ ਤੁਹਾਨੂੰ?
ਬੋਸਕੀ ਬਹੁਤ ਪਸੰਦ ਕਰਦੇ।
ਅੱਛਾ ਸਰਦਾਰ ਜੀ, ਥੋੜਾ ਤਾਰਫ ਹੋ ਜਾਏ, ਤੁਹਾਡਾ ਨਾਂ ਕੀ ਜੀ?
ਸੁਰਮੁਖ ਸਿੰਘ ਹੈ ਜੀ।
ਸੁਰਮਤ ਸਿੰਘ।
ਸੁਰਮੁਖ ਸਿੰਘ।
ਸੁਰਮੁਖ ਸਿੰਘ। ਸਰਦਾਰ ਜੀ ਤੁਹਾਡਾ?
ਹਰਦੀਪ ਸਿੰਘ।
ਤੇ ਤੁਹਾਡਾ ਜੀ?
ਹਰਪ੍ਰੀਤ ਸਿੰਘ।
ਹਰਪ੍ਰੀਤ ਸਿੰਘ। ਸਰਦਾਰ ਜੀ, ਆਪਣੇ ਕਿੰਨੇ ਜੀ ਆਏ ਜੀ, ਕਿੰਨੇ ਪਰਿਵਾਰ ਦੇ ਕਿੰਨੇ ਜੀ ਤੁਸੀਂ? ਤਿੰਨੇ ਜਾਣੇ ਜਾਂ ਹੋਰ ਵੀ?
ਅਸੀਂ ਆਪਣੇ ਪਿੰਡੋਂ ਪੰਜ ਦੋਸਤ ਆਏ ਸੀ।
ਅੱਛਾ ਅੱਛਾ ਅੱਛਾ, ਯਾਨੀ ਵੱਖ ਵੱਖ ਹੈ ਪਿੰਡ ਦੇ, ਯਾਨੀ ਇੱਕ ਪਿੰਡ ਦੇ ਇੱਕ ਹੀ ਹੈ?
ਇੱਕੋ ਪਿੰਡ ਤੋਂ ਜੀ। ਹਾਂਜੀ, ਬਾਕੀ ਸਾਰੇ ਆਲ ਇੰਡੀਆ ਤੋਂ ਜੀ, ਪਰਿਵਾਰ ਅਲੱਗ ਅਲੱਗ।
ਪਰਿਵਾਰ ਪਰਿਵਾਰ ਅਲੱਗ। ਅੱਛਾ ਅੱਛਾ ਅੱਛਾ, ਤੇ ਪਹਿਲੀ ਦਫਾ ਆਉਣਾ ਹੋਇਆ?
ਹਾਂਜੀ।
ਅੱਛਾ, ਤੇ ਕਿਵੇਂ ਦਾ ਫਿਰ ਆਨੰਦ ਆਇਆ, ਉਹ ਪਿਆਰ ਮਿਲਿਆ?
ਬਹੁਤ ਆਨੰਦ ਆਇਆ, ਬਹੁਤ ਜ਼ਿਆਦਾ, ਬਹੁਤ ਆਨੰਦ ਆਇਆ।
ਸਵਾਗਤ ਕਿਵੇਂ ਦਾ ਹੋਇਆ ਜਦੋਂ ਤੁਸੀਂ ਪਾਕਿਸਤਾਨ ਆਏ?
ਬਹੁਤ ਬੜੇ ਪੱਧਰ ਦਾ ਜੀ।
ਅੱਛਾ ਜੀ, ਤੇ ਆਪਣੀਆਂ ਜਿਹੜੀਆਂ ਸਾਡੀ ਟਰਾਂਸਪੋਰਟ ਸੀ ਬੱਸਾਂ ਸਨ, ਉਹ ਕਿਵੇਂ ਦੀਆਂ ਹਨ?
ਬਹੁਤ ਬਹੁਤ ਤੁਰਕ ਦੀਆਂ।
ਅਸੀਂ ਨਾ ਦੋ ਤਿੰਨ ਦਿਨ ਪਹਿਲੇ ਇੱਕ ਸਰਦਾਰ ਦਾ ਇੰਟਰਵਿਊ ਕੀਤਾ, ਉੱਥੇ ਵੀ ਇਹੀ ਕਵਰੇਜ ਕਰਨੇ ਆਪਣਾ। ਜਦੋਂ ਨਨਕਾਣਾ ਸਾਹਿਬ ਵੀ ਗਏ ਸੀ ਨਾ, ਤੇ ਉਹ ਇੱਕ ਬਾਬਾ ਸੀ, ਬਾਬਾ ਜੀ, ਤੇ ਉਹ ਕਹਿ ਰਹੇ ਸੀ ਕਿ ਬੱਸਾਂ ਨਹੀਂ ਸਾਨੂੰ ਸਹੀ ਮਿਲੀਆਂ, ਲੇਕਿਨ ਅਸੀਂ ਬੱਸਾਂ ਅੰਦਰੋਂ ਵਿਖਾਈਆਂ ਨੇ ਆਪਣੇ ਵਲੋਗਾਂ ਵਿੱਚ। ਤੁਹਾਡੇ ਤੁਹਾਡੀ ਜ਼ੁਬਾਨੀ ਹੀ ਸੁਣਨਾ ਚਾਹੁੰਦੇ।
ਉਹ
ਬੱਸਾਂ ਠੀਕ ਤੀਆਂ।
ਹਾਂਜੀ,
ਬੱਸਾਂ ਬਹੁਤੀਆਂ ਵਿੱਚ ਪੰਜ ਚਾਰ ਬੱਸਾਂ ਛੋਟੀਆਂ ਵੀ ਹਨ, ਛੋਟੀਆਂ ਮਤਲਬ ਜਿੱਦਾਂ ਵੀਹ ਇੱਕੀ ਸੀਟਰ, ਉਹ ਵੀ ਬੜੀਆਂ ਬੱਸਾਂ ਮੰਗਦੇ ਸੀ, ਪਰ ਉਹਨਾਂ ਨੇ ਅਗਲੇ ਦਿਨ ਸਾਰੀਆਂ ਆਲ ਓਵਰ ਬੱਸਾਂ ਬੜੀਆਂ ਕਿਸੇ ਬੜੀ ਕੰਪਨੀ ਤੋਂ ਲਿਆ ਕੇ ਬਦਲ
ਅੱਛਾ ਅੱਛਾ, ਯਾਨੀ ਉਹ ਘਟ ਗਈਆਂ ਤੇ ਉਹ, ਅੱਛਾ ਅੱਛਾ, ਉਹਨਾਂ ਵਿੱਚ ਫਿਰ ਬਾਬਾ ਹੋਣਾ ਹੈ। ਅੱਛਾ ਅੱਛਾ, ਹਾਂਜੀ, ਬੜੀਆਂ ਵੀ ਆਈ ਪੀ ਜਿਹੜੀਆਂ ਤੁਹਾਨੂੰ ਮਿਲੀਆਂ ਹੋਈਆਂ ਸਨ, ਏਸੀ ਚੱਲਦਾ ਸੀ ਔਰ ਵੱਡੀਆਂ ਦੇਖੋ।
ਵੀ ਆਈ ਪੀ ਦਿੱਤੀਆਂ।
ਆ ਵੀ ਦਿੱਕਤ ਆਈ ਹੈ ਜਿਹੜਾ ਨਾ ਮਤਲਬ ਛੇ ਛੇ ਸੱਤ ਸੱਤ ਘੰਟੇ ਖੜਾ ਜਾਂਦੇ ਜਦ ਵਿੱਚ ਲੱਦਦੇ ਤੇ ਸਵਾਰੀਆਂ ਨੂੰ ਇਕੱਠੀ ਕਰਦੇ ਤੇ ਜ਼ਿਆਦਾ ਟਾਈਮ ਲੱਗ ਜਾਂਦਾ ਤਾਂ ਉਹਦੇ ਕਰਕੇ ਵੀ ਕੰਮ ਤੇ ਉਹ ਇਹ ਚੀਜ਼ ਕੀ ਵੀ ਤਕਲੀਫ
ਜੀ ਜੀ, ਹਾਂ ਹਾਂ, ਅੱਛਾ ਅੱਛਾ
ਉਹ ਕੁਛ ਅੰਦਰ ਰਹਿ ਜਾਂਦੇ ਸੀ, ਕੁਛ ਬਾਹਰ ਬੈਠ, ਬੱਸਾਂ ਵਧੀਆ ਸੀ।
ਮੰਨੀ ਹੈ। ਉਹ ਤਾਂ ਬੱਸਾਂ ਮਾ ਕੋਈ ਪ੍ਰੋਬਲਮ ਹੁੰਦੀ, ਬੱਸਾਂ ਵਧੀਆ ਤੀਆਂ, ਬੱਸਾਂ ਮਾ ਕੋਈ ਦਿੱਕਤ ਨਹੀਂ, ਬੱਸਾਂ ਵਧੀਆ ਤੀਆਂ ਨਾ, ਫਸਟ ਕਲਾਸ ਤੀਆਂ।
ਥੋੜਾ ਜਿਹਾ ਜੀ ਜਦੋਂ ਫਿਰ ਸੰਗਤ ਜ਼ਿਆਦਾ ਹੋ।
ਜਾਣੇ ਆਣੇ ਮੈਂ ਥੋੜੀ ਜੀ ਪਰੇਸ਼ਾਨੀ ਜ਼ਿਆਦਾ, ਕਿਉਂ ਦੂਰ ਜਾਣਾ ਪੈਂਦਾ ਤਾਂ ਕ- ਕਾਫਲਾ ਲੰਬਾ ਤਾਂ ਜ- ਬ- ਉਹ ਸੰਗਤ ਜ਼ਿਆਦਾ ਤੀ, ਉਹਦੇ ਕਰਕੇ ਟਾਈਮ ਲੱਗ ਜਾਂਦਾ ਤਾਂ ਪਹੁੰਚਣ ਨੂੰ ਰਾਤ ਨੂੰ ਵੀ ਦੋ ਦੋ ਢਾਈ ਢਾਈ ਵੱਜ ਜਾਂਦੇ ਤੇ ਤਾਂ ਥੋੜੀ ਜਿਹੀ ਹੈਰਾਨਗੀ ਦੀ ਸੰਗਤ ਹੋ ਜਾਂਦੀ ਸੀ, ਹੋਰ ਕੁਛ ਨਹੀਂ ਹੈ ਹੋਰ।
ਅੱਛਾ, ਹਾਂ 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 ਹਾਂ, ਅੱਛਾ ਅੱਛਾ। ਉਹ ਤੁਹਾਡੇ ਸਾਰੇ ਸਿਕਿਉਰਿਟੀ ਦਾ ਹੈ ਸਰਦਾਰ ਜੀ, ਤੁਸੀਂ ਆ ਤੋਂ ਚੈਕਿੰਗ
ਹਾਂ, ਨਹੀਂ ਸਗੋਂ ਬਹੁਤ
ਹਾਂਜੀ
ਕਰਕੇ ਨਾ ਸਾਰਾ ਬਿਠਾਣਾ ਨਾ, ਤੇ ਕੋਈ ਸ਼ਰੀਰ ਬੰਦਾ ਨਾ ਵਿੱਚ ਪੈਸਾ ਆ ਜਾਏ ਕੋਈ
ਵਧੀਆ।
ਬਿਲਕੁਲ।
ਜਿਹੜਾ ਕੋਈ ਸਾਨੂੰ ਕੋਈ ਸਾਨੂੰ ਦਿੱਕਤ ਹੋਇਆ।
ਹਾਂਜੀ ਹਾਂ, ਨਹੀਂ ਵਧੀਆ ਪ੍ਰਬੰਧ ਕਰਿਆ ਪਤਾ ਸਰਕਾਰ।
ਹਾਂਜੀ ਹਾਂਜੀ
ਹਾਂਜੀ ਹਾਂਜੀ ਹਾਂਜੀ,
ਕੋਈ ਗਲਤ ਪੈਗਾਮ ਦੇਵੇ।
ਹਾਂ ਹਾਂਜੀ ਹਾਂਜੀ।
ਸਰਕਾਰ ਨੇ ਵਧੀਆ ਪ੍ਰਬੰਧ ਕਰਿਆ ਪਤਾ, ਉਹ ਕੋਈ ਐ ਜੀ
ਹੂੰ ਹੂੰ। ਤੇ ਗੁਰਦੁਆਰਿਆਂ ਵਿੱਚ ਪ੍ਰਬੰਧ ਤੁਹਾਡਾ ਕਿਵੇਂ ਦਾ? ਸੌਣ ਤੋਂ ਨੀ ਦਿੱਕਤ ਆਈ ਕੋਈ ਤੁਹਾਨੂੰ?
ਨਹੀਂ ਨਹੀਂ ਕੋਈ
ਤੁਸੀਂ ਸਾਡੇ ਮਹਿਮਾਨ ਸੋ,
ਨਹੀਂ,
ਨਹੀਂ।
ਅੱਜ ਆਖਰੀ ਰਾਤ ਤੁਸੀਂ ਪਾਕਿਸਤਾਨ ਚੋਂ
ਹਾਂਜੀ ਹਾਂ,
ਬਹੁਤ ਵਧੀਆ ਜੀ, ਬਹੁਤ ਵਧੀਆ ਰਹੇ।
ਸਵੇਰੇ ਵਾਪਸੀ। ਹਾਂ ਹਾਂ, ਅੱਛਾ ਅੱਛਾ ਸਰਦਾਰ ਜੀ ਫਿਰ, ਹਾਂ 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 ਹਾਂ।
ਬਹੁਤ ਵਧੀਆ ਪ੍ਰਬੰਧ ਜੀ। ਬੱਸਾਂ ਦਾ ਵੀ ਵਧੀਆ ਪ੍ਰਬੰਧ ਥਾ, ਕੋਈ ਐਡੀ ਕੋਈ ਬ- ਉਹ ਨਹੀਂ, ਦਿੱਕਤ ਨਹੀਂ
ਤੇ ਸਰਦਾਰ ਜੀ, ਜਦੋਂ ਆਣਾ ਸੀ ਤੁਸੀਂ ਚੜ੍ਹਦੇ ਪੰਜਾਬੋਂ ਇੰਡੀਆ ਚੋਂ, ਤੇ ਦਿਲ ਵਿੱਚ ਕੋਈ ਮਨ ਚ ਖੌਫ ਜਾਂ ਕੋਈ ਹੈ ਸੀ ਮਾੜਾ ਮੋਟਾ, ਜਾਂ ਕੋਈ ਐਵੇਂ ਦਾ ਮੀਡੀਆ ਬਿਠਾਇਆ ਜਾਂ ਉਂਝ ਕੋਈ ਯਾਰਾਂ ਦੋਸਤਾਂ?
ਨਹੀਂ ਜੀ, ਅਸੀਂ ਮਤਲਬ ਮੋਬਾਈਲ ਰਾਹੀਂ ਵੀਡੀਓ ਵਗੈਰਾ ਦੇਖਦੇ ਰਹਿੰਦੇ ਸੀ, ਸਾਨੂੰ
ਅੱਛਾ ਅੱਛਾ,
ਸਾਨੂੰ ਕੋਈ ਉਹ
ਪਤਾ ਸੀ ਵੀ ਕਿ ਇਹ ਜਿਹੜਾ ਰੌਲਾ ਰੱਪਾ ਇਹ ਨਾਮ ਮਾਤਰ ਹੀ ਹੈ, ਵੀ ਕੋਈ ਸ਼ੋਸ਼ਾ ਹੀ ਹੈ
ਇਹ ਮਾਮਾ ਹੀ ਨਾ
ਮੀਡੀਆ ਦਿਖਾਈ ਜਾਂਦੀ ਵੀ ਜਿਹੜੀ ਦੂਜੀ ਆ ਏ ਵੀ ਕੋਈ ਐਡੀ ਉਹ ਨਹੀਂ
ਵੀ। ਹਾਂ ਵੀ ਚਲੋ ਸਾਡੇ ਇੱਥੇ Punjabi ਲੋਕ ਘੁੰਮ ਕੇ ਜਾਂਦੇ ਆ ਜੀ, ਉਹਨਾਂ ਦੀ ਅਸੀਂ ਵੀਡੀਓ ਸੁਣਦੇ ਰਹਿੰਦੇ ਸੀ ਵੀ ਸਾਨੂੰ ਕੋਈ ਦਿੱਕਤ ਨਹੀਂ ਆਊ, ਇੱਕ ਪੈਸੇ ਦੀ ਵੀ ਸਾਨੂੰ ਦਿੱਕਤ ਆਈ ਵੀ ਨਹੀਂ ਹੈ ਜੀ।
ਵੀ ਸਾਨੂੰ ਪਿਆਰ ਕਰਦੇ ਬੰਦੇ, ਨਾ ਸਾਨੂੰ ਡਰ ਤਾਂ ਇਹੋ ਜਿਹੀ ਗੱਲ ਦਾ ਕੋਈ ਵੀ ਵੀ ਸਾਨੂੰ ਕੋਈ ਕੁਝ ਕਰੂਗਾ ਜਾਂ ਕੋਈ ਉਹ ਕਰੂਗਾ, ਨੁਕਸਾਨ ਪਹੁੰਚਾਊਗਾ।
ਅਸੀਂ ਅਸੀਂ ਤਾਂ ਚਾਹੁੰਦੇ ਆ ਕਿ ਦੋਹੇ ਮੁਲਕਾਂ ਦੇ ਰਿਸ਼ਤੇ ਵਧੀਆ ਹੋ ਕੇ ਜੀ ਖੁੱਲ ਜਾਣ, ਅਸੀਂ ਆਪਣੇ ਟਰੈਕਟਰ ਲੈ ਕੇ ਇੱਥੇ ਆਈਏ, ਵਧੀਆ ਮਾਹੌਲ ਰਹੇ।
Punjabi ਵੱਲ ਪੰਜਾਬੀਆਂ ਨੂੰ ਟਰੈਕਟਰ ਨਾਲ ਪਿਆਰ ਦਿਖਾ ਕੇ
ਹਾਂ,
ਹਾਂਜੀ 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 ਹਾਂਜੀ, ਜਦੋਂ
ਟਰੈਕਟਰ ਤੇ ਆਈਏ, ਅਜੇ ਕਿ ਗਾੜੀਆਂ ਵੀ ਹੋਣਗੀਆਂ ਵੱਡੀ ਵੱਡੀਆਂ ਤੇ।
ਵੀ ਖੁੱਲੇ ਘੁੰਮੀਏ ਅਸੀਂ, ਸਾਰਾ ਦੇਖੀਏ,
ਚੰਗਾ ਜੀ ਮ- ਚੰਗੇ ਸੰਬੰਧ ਹੋ ਜਾਣ ਜੀ, ਫਿਰ ਤਾਂ ਕੋਈ ਰੋਕ ਟੋਕ ਰਹੇ ਹੀ ਨਾ ਜੀ, ਫਿਰ ਤਾਂ ਅਸੀਂ ਆਪਣੇ ਟਰੈਕਟਰ ਲੈ ਕੇ ਇੱਥੇ ਆਈਏ ਜੀ।
ਹਾਂ ਹਾਂ
ਹਾਂਜੀ,
ਕਿਉਂ ਕੋਈ ਦੂਰ ਨਹੀਂ ਹੈ।
ਤੇ ਸਰਦਾਰ ਜੀ ਤੁਹਾਨੂੰ ਐਰਕਾਂ ਬਹੁਤ ਜੀ ਜੀ
ਲਾਹੌਰ ਕਿੰਨੀ ਕੁ ਦੂਰ ਹੈ ਸਾਨੂੰ ਅੰਮ੍ਰਿਤਸਰ ਤੇ ਨੇੜੇ ਤਾਂ ਹੈ ਜੀ।
ਸਾ- ਸਾਡੇ ਪੰਜਾਬ ਦੇ ਲੋਕਾਂ ਦੀ ਮਤਲਬ ਤਮੰਨਾ ਬਹੁਤ ਹੈ ਵੀ ਸਾਡੇ ਪਾਕਿਸਤਾਨ ਨਾਲ ਬਹੁਤ ਬੜੇ ਪੱਧਰ ਦੀ ਆਣ ਜਾਣ ਹੋਵੇ ਜੀ।
ਵੀ ਆ ਬਾਗਾ ਖੁੱਲਣਾ ਚਾਹੀਦਾ।
ਲਾਂਘਾ ਖੁੱਲਣਾ ਚਾਹੀਦਾ ਤੇ ਚੀਜ਼ਾਂ ਕੋਈ ਇੱਧਰ ਆਣੇ, ਇੱਧਰੋਂ ਕੋਈ ਉੱਧਰ ਜਾਣ,
ਹਾਂ ਹਾਂ
ਹਾਂਜੀ ਹਾਂਜੀ ਹਾਂ ਹਾਂਜੀ।
ਮਹਿੰਗਾਈ ਤੇ ਕੰਟਰੋਲ ਇਹ ਕਰਿਆ ਜਾ ਰਿਹਾ ਨਾ।
ਹਾਂ ਜੀ, ਵੀ ਸਾਰਾ ਕੁਝ ਵੀ ਜਦੋਂ ਸੁਣਦੇ ਆ ਵੀ ਇੱਥੇ ਆਟਾ ਇੰਨਾ ਮਹਿੰਗਾ ਹੋ ਗਿਆ, ਟਮਾਟਰ ਇੰਨੇ ਮਹਿੰਗੇ ਹੋ ਗਏ, ਸਾਡੇ ਉੱਥੇ ਕੋਈ ਇਹ ਚੀਜ਼ਾਂ ਨੂੰ ਪੁੱਛਦਾ ਨਹੀਂ ਹੈ ਜੀ। ਵੀ ਚਲੋ ਇੱਥੇ ਤਾਲਮੇਲ ਬਣਿਆ ਰਹਿੰਦਾ ਜੀ ਦੋਨੇ ਮੁਲਕਾਂ ਦਾ ਜੀ।
ਜ਼ਿਮੀਂਦਾਰਾਂ ਨੂੰ ਯੂਰੀਆ ਪੰਜ ਪੰਜ ਹਜ਼ਾਰ ਦਾ ਮਿਲਦਾ ਏ, ਉੱਥੇ ਤਿੰਨ ਸੌ ਦਾ ਏ। ਬਾਕੀ ਹੋਰ ਫਸਲਾਂ ਬਹੁਤ ਹੈ, ਚੀਜ਼ਾਂ ਏ, ਬੀਜ ਵਗੈਰਾ।
ਸਾਡੇ ਡੀਏਪੀ ਸੋਲਾਂ ਹਜ਼ਾਰ ਦੀ ਹੈ।
ਹਾਂ, ਵੀ ਫਿਰ ਇੱਧਰ ਉੱਧਰ ਆ ਸਕੇ।
ਹਾਂ ਜੀ, ਸਾਡੇ ਸਾਰਾ ਜੀ ਤੇਰਾਂ ਕੁ ਸੌ ਦਾ ਜੀ, ਤੇਰਾਂ ਸੌ ਦਾ ਜੀ।
ਡਾਇਆ ਜੀ, ਹਾਂ।
ਯੂਰੀਆ ਤਿੰਨ ਸੌ ਦਾ।
ਅੱਛਾ ਸਰਦਾਰ ਜੀ,
ਯੂਰੀਆ ਤਿੰਨ ਸੌ ਦਾ ਇਹ ਡਾਇਆ ਜੀ।
ਬਾਹਰੋਂ ਮਾਮਲਾ ਤੁਹਾਨੂੰ ਸਵਾਲ ਕਰੀ ਜਾਣੇ ਨੇ।
ਹੂੰ।
ਤੇ ਸਰਦਾਰ ਜੀ, ਤੁਸੀਂ ਇੱਥੇ ਲਾਹੌਰ ਹੁਣ ਸਾਰਾ ਘੁੰਮੇ ਆ, ਤੁਹਾਨੂੰ ਖੌਫ ਤੇ ਨਹੀਂ ਲੱਗਿਆ?
ਹਾਂਜੀ ਹਾਂਜੀ। ਨਾ ਜੀ, ਬਿਲਕੁਲ ਵੀ ਨਹੀਂ, ਕਿਤੇ ਵੀ ਨਹੀਂ ਲੱਗੇ ਜੀ ਸਾਨੂੰ ਉਹ। ਹੂੰ।
ਇੱਥੇ ਵੀ ਹੁਣ ਤੁਸੀਂ ਐਵੇਂ ਸਾਰੇ ਲਾਹੌਰੀ ਇੱਕ ਦੂਜੇ ਨਾਲ ਰਹੇ, ਠੀਕ ਹੈ?
ਹਾਂਜੀ ਹਾਂਜੀ। ਹੂੰ
ਤੁਹਾਡੀ ਕੁਛ ਮੀਡੀਆ ਹੈ, ਵੇਖੋ ਸਾਡੀ ਮੀਡੀਆ ਹੈ ਨੇ ਕੁਛ ਪ੍ਰਿੰਟ ਜਿਹੜੇ ਇਲੈਕਟ੍ਰੋਨਿਕਸ ਮੀਡੀਆ ਨੇ, ਵੱਡੇ ਗੌਰਮੈਂਟ ਹੀ ਲਾ ਲਓ ਜਾਂ ਉਹ ਤੁਹਾਡੇ ਕਈ ਕਹਿੰਦੇ ਨੇ ਕਿ ਪਾਕਿਸਤਾਨੀ ਜਿਹੜੇ ਸਵੇਰੇ ਹੀ ਜੋ ਪਾਕਿਸਤਾਨ ਤੇ ਇੰਡੀਆ ਨੂੰ ਆਪਸ ਲੜਾ ਦੇਣਾ ਮੀਡੀਆ ਨੇ,
ਨਹੀਂ, ਸਾਰੇ ਸਾਡਾ ਸਵਾਗਤ ਕਰਦੇ ਆ ਸਾਰਾ।
ਹੂੰ।
ਇਹ ਤੁਹਾਡੇ ਦਿਲ 'ਚ ਕੋਈ ਖੌਫ
ਨਹੀਂ ਜੀ, ਨਹੀਂ,
ਨਹੀਂ ਨਹੀਂ,
ਕਿਵੇਂ ਦੇ ਲੱਗਦੇ ਪਏ ਨੇ ਪਾਕਿਸਤਾਨ?
ਬਹੁਤ ਵਧੀਆ ਰਹੇ ਜੀ, ਇਹੋ ਜਿਹੀ ਕੋਈ ਗੱਲ ਨਹੀਂ ਜੀ।
ਸਾਨੂੰ ਤਾਂ ਇਹ ਜੱਫੀਆਂ ਪਾ ਪਾ ਕੇ ਮਿਲਦੇ ਜੀ ਸਾਰੇ ਲੋਕ।
ਲੋਕਾਂ ਨੂੰ ਵੀ ਜੀ ਥੋੜਾ ਜਿਹਾ ਜਾਣਕਾਰੀ ਹੋ ਗਈ ਵੀ ਏਦਾਂ ਦੀ ਕੋਈ ਗੱਲ ਨਹੀਂ ਹੈ ਜੀ।
ਕਿਉਂਕਿ ਸੋਸ਼ਲ ਮੀਡੀਆ ਦੌਰ ਸਰਦਾਰ ਜੀ, ਹਰ ਇੱਕ ਬੰਦੇ ਕੋਲ ਮੋਬਾਈਲ ਹੈ, ਹੁਣ ਉਹਨਾਂ ਦੀ ਗੱਲਾਂ ਤੇ ਲੋਕ
ਹੂੰ ਹੂੰ। ਸਹੀ ਜਾਣਕਾਰੀ ਲੋਕਾਂ ਕੋਲ ਹੈਗੀ ਹੈ ਜੀ। ਹੂੰ। ਕੋਈ ਏਦਾਂ
ਆਪਣਾ ਪਿਛੋਕੜ ਕਿੱਥੋਂ ਦਾ? ਸੰਤਾਲੀ ਤੋਂ ਪਹਿਲਾਂ ਉੱਧਰ ਰਹੀ, ਇੱਧਰੋਂ ਗਏ ਤੁਹਾਡੇ
ਅਸੀਂ ਜੀ ਉੱਧਰੋਂ ਦੇ, ਸਾਡੇ ਪਰ ਬਹੁਤ ਜਾਣਕਾਰ ਹੈ ਜਿਹੜੇ ਇੱਧਰੋਂ ਗਏ ਆ ਜੀ, ਉਹਨਾਂ ਦੇ ਅਸੀਂ ਗੱਲਾਂ ਸੁਣਦੇ ਰਹਿੰਦੇ ਸੀ। ਹੂੰ।
ਤੇ ਉਂਝ ਤੁਹਾਡਾ ਜਿਹੜਾ ਉੱਥੇ ਪਿੰਡ ਸੀ, ਤੁਹਾਡੇ ਵੱਡੇ ਦੱਸਦੇ ਹੋਣ ਕਿਤੇ ਮੁਸਲਮਾਨ ਵੀ ਰਹਿੰਦੇ ਹੁੰਦੇ ਆ ਸੰਤਾਲੀ ਤੋਂ ਪਹਿਲਾਂ?
ਹਾਂਜੀ, ਸਾਡੇ ਲਾਗ ਪੜੋਸ ਦੇ ਪਿੰਡਾਂ 'ਚ ਰਹਿੰਦੇ ਸੀ ਜੀ। ਹੂੰ।
ਉਦੋਂ ਇੱਧਰ ਮਾਈਗ੍ਰੇਟ ਹੋ ਗਏ, ਤੁਹਾਡੇ ਪਿੰਡ ਤਾਂ ਨਹੀਂ ਕੋਈ ਆਇਆ ਇੱਧਰ?
ਨਹੀਂ, ਸਾਡੇ ਪਿੰਡ ਨਹੀਂ ਸੀ, ਸਾਡੇ ਲਾਗ ਪੜੋਸੀ ਪਿੰਡਾਂ ਤੋਂ ਆਏ ਸੀ।
ਲਾਗ ਚ ਪੱਕੀ ਪਿੰਡ ਦਾ, ਉੱਥੇ ਤੋਂ ਤੁਹਾਡੇ ਬੰਦੇ ਆਏ ਪਏ ਉੱਥੇ।
ਅੱਛਾ ਅੱਛਾ।
ਹੂੰ।
ਤੇ ਸਰਦਾਰ ਜੀ, ਤੁਹਾਡੇ ਤੁਹਾਡੇ ਏਰੀਆ, ਤੁਹਾਡੇ ਪਿੰਡ ਦੇ ਨਾਲ ਦੇ ਪਿੰਡਾਂ ਵਿੱਚ ਮੁਸਲਮਾਨ ਹੈ ਉੱਥੇ?
ਹਾਂਜੀ ਹਾਂਜੀ, ਹੈਗੇ ਆ।
ਇਸ ਟਾਈਮ ਹੁਣ ਤਾਂ ਜੀ ਵਾਧੂ ਹੋ ਗਏ ਜੀ, ਹੁਣ ਤਾਂ ਜੀ ਆਮ ਫਿਰਦੇ ਜੀ ਆਮ, ਕੋਈ ਹੁਣ ਤਾਂ ਏਦਾਂ ਦੀ ਕੋਈ ਗੱਲਬਾਤ ਨਹੀਂ ਹੈ।
ਉਧਰ ਤੁਹਾਡਾ ਉਹਨਾਂ ਨਾਲ ਪਿਆਰ ਕਿਵੇਂ ਦਾ ਮੁਸਲਮਾਨਾਂ ਨਾਲ?
ਆਮ ਜੀ ਅਸੀਂ ਖਾਣੇ ਇੱਕ ਥਾਲੀ ਵਿੱਚ ਖਾ ਲੈਂਦੇ, ਕੋਈ ਏਦਾਂ ਦਾ ਕੋਈ ਗੱਲਬਾਤ ਨਹੀਂ।
ਕਿਉਂਕਿ ਸਾਡੇ ਕਈ ਤਰ੍ਹਾਂ ਮੁਸਲਮਾਨਾਂ ਦੇ ਜ਼ਿਹਨਾਂ ਵਿੱਚ ਵੀ ਹੈ ਕਿ ਯਾਰ ਸਾਡੇ ਮੁਸਲਮਾਨ ਪਤਾ ਕੋਈ ਤੰਗ ਨਾ ਕਰਦਾ ਹੋਵੇ ਫਿਰ।
ਨਹੀਂ ਨਹੀਂ,
ਨਹੀਂ ਜੀ ਨਹੀਂ,
ਮੈਂ ਉਹ ਤੁਹਾਡੇ ਮੂੰਹੋਂ ਜਿਹੜਾ ਥੋੜਾ
ਇਹੋ ਜਿਹੀ ਕੋਈ ਗੱਲ ਨਹੀਂ ਹੈ, ਇਹੋ ਜਿਹੀ।
ਨਹੀਂ ਜੀ ਨਹੀਂ ਜੀ, ਏਦਾਂ ਦੀ ਕੋਈ ਗੱਲਬਾਤ ਨਹੀਂ। ਆਮ ਜਿੱਦਾਂ ਜੀ ਕੋਈ ਕੱਪੜੇ ਖਰੀਦਣ ਵੇਚਣ ਆ ਗਿਆ ਜੀ, ਕੋਈ ਆਮ ਘਰਾਂ ਵਿੱਚ ਬੈਠ ਬੂਠ ਕੇ ਜਾਂਦੇ, ਕੋਈ ਏਦਾਂ ਦੀ ਕੋਈ ਗੱਲਬਾਤ ਨਹੀਂ। ਸਾਡੇ ਜੀ ਕਈ ਦਫਾ ਮਤਲਬ ਭੀੜ ਜ਼ਿਆਦਾ ਵੱਧ ਜਾਂਦੀ, ਸਾਡੇ ਗੁਰਦੁਆਰਿਆਂ ਵਿੱਚ ਵੀ ਉਹ ਨਮਾਜ਼ ਪੜ੍ਹਨ ਜਾਂਦੇ ਆ ਜੀ, ਕਈ ਜਗ੍ਹਾ ਮਤਲਬ ਉਹਨਾਂ ਨੂੰ ਜਗ੍ਹਾ ਮੁਹੱਈਆ ਕਰਵਾਈ ਜਾਂਦੀ ਹੈ ਜੀ, ਕੋਈ ਏਦਾਂ ਦੀ ਗੱਲਬਾਤ ਨਹੀਂ ਹੈ ਜੀ।
ਅੱਛਾ ਸਰਦਾਰ ਜੀ, ਕਈ ਜਿਹੜੇ ਹੁੰਦੇ ਨੇ ਤੁਹਾਡੇ ਬੱਚੇ ਨੇ, ਨਵੀਂ ਜਨਰੇਸ਼ਨ, ਉਹਨਾਂ ਜਿਨ੍ਹਾਂ ਵਿੱਚ ਨਾ ਥੋੜਾ ਬਹੁਤਾ ਕੋਈ ਅਫਵਾਹ ਲਾ ਲਓ ਜਾਂ ਉਂਝ ਬੈਠਾ ਹੋਇਆ ਕਿ ਯਾਰ ਪਾਕਿਸਤਾਨ ਦਾ ਵੀਜ਼ਾ ਲੱਗ ਜਾਏ ਨਾ, ਉਹਦਾ ਵੀਜ਼ਾ ਜਿਹੜਾ ਪਾਕਿਸਤਾਨ ਨਹੀਂ ਲੱਗਦਾ, ਉਹਦੇ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਹਾਂਜੀ ਹਾਂਜੀ। ਇਹ ਜੀ ਬਹੁਤ ਝੂਠੀ ਅਫਵਾਹ ਹੈ ਜੀ।
ਹਾਂਜੀ,
ਅਸੀਂ ਤਾਂ ਜੀ ਇਹ ਕਹਿੰਦੇ ਜੀ, ਸਾਨੂੰ ਪਹਿਲੀ ਗੱਲ ਤਾਂ ਏਦਾਂ ਦੀ ਕੋਈ ਗੱਲਬਾਤ ਹੈ ਨਹੀਂ। ਜੇ ਅਸੀਂ ਕੋਈ ਹੋਵੇ ਵੀ ਨਾ ਏਦਾਂ ਦੀ ਗੱਲ, ਤਾਂ ਵੀ ਅਸੀਂ ਅਸੀਂ ਪਾਕਿਸਤਾਨ ਆਉਣਾ ਪਸੰਦ ਕਰਾਂਗੇ ਜੀ। ਅਸੀਂ ਅਮਰੀਕਾ ਕੈਨੇਡਾ ਸਾਡੇ ਖਾਤਰ ਕੋਈ ਕੋਈ ਗੱਲਬਾਤ ਨਹੀਂ ਹੈ।
ਅਸੀਂ ਪਹਿਲਾਂ ਪਾਕਿਸਤਾਨ ਤੋਂ ਹੀ ਲਵਾਇਆ ਆਪਣੇ ਓਵਰ ਵੀਜ਼ਾ। ਅਸੀਂ ਆਏ ਪਹਿਲਾਂ ਪਾਸਪੋਰਟ ਬਣਾ ਕੇ ਇੱਥੇ ਹੀ ਆਏ ਹਾਂ, ਹੋਰ ਪਾਸੇ ਤਾਂ ਅਸੀਂ ਲਵਾਇਆ ਹੀ ਨਹੀਂ ਹੈਗਾ। ਸਾਨੂੰ ਕਿਤੇ ਤਾਂ ਹੋਰ ਪਾਸੇ
ਅਸੀਂ ਅਸੀਂ ਚਾਹੁੰਦੇ ਹਾਂ ਸਾਡੇ ਗੁਰੂ ਦੀ ਧਰਤੀ ਹੈ, ਸਾਨੂੰ ਇੱਥੇ ਹੀ ਜੰਨਤ ਮਿਲੂਗੀ ਮਤਲਬ ਇੱਥੇ।
ਵੀ ਕੈਨੇਡਾ ਅਮਰੀਕਾ ਅਮਰੀਕਾ ਦਾ ਮਿਲਿਆ ਨਾ ਮਿਲਿਆ, ਸਾਨੂੰ ਇੱਥੇ ਤਾਂ ਮਿਲਣਾ ਚਾਹੀਦਾ ਥਾ ਬਸ ਸਾਡਾ।
ਹੁਣ ਸੁਬਾਹ ਜਾਣਾ ਹੈ, ਦਿਲ ਦੀ ਧੜਕਣ ਤੇਜ਼ ਹੋਈ ਕਿ ਅਸੀਂ ਯਾਰ ਜਾ ਰਹੇ, ਇੰਨਾ ਪਿਆਰ ਮਿਲਣ ਡਿਆ,
ਹਾਂਜੀ ਹਾਂਜੀ, ਅਸੀਂ ਇਹੀ ਮਹਿਸੂਸ ਕਰਦੇ ਕਿ ਅਸੀਂ ਦੁਬਾਰਾ ਫੇਰ ਆਵਾਂਗੇ।
ਔਰ ਹੋਰ ਘੁੰਮਣਾ
ਜਾ ਕੇ ਯਾਦ ਆਏਗੀ।
ਹਾਂਜੀ।
ਚਾਹੁੰਦੇ ਤੇ ਵੀ ਹੋਰ ਵੀ ਘੁੰਮਣਾ ਚਾਹੁੰਦੇ ਜਿਹੜੇ ਰਹਿ ਗਏ ਸ਼ਹਿਰ ਹੋਰ ਆਪਣਾ।
ਕਈ ਜਾਣਕਾਰ ਹੁੰਦੇ ਆ ਜੀ ਇੱਧਰ ਉੱਧਰ ਵੀ, ਉਹਨਾਂ ਤੱਕ ਵੀ ਪਹੁੰਚ ਕਰੀਏ ਵੀ ਉੱਥੇ ਵੀ ਜਾ ਕੇ ਆਈਏ ਨਾ। ਇਹਨਾਂ ਵਿੱਚ ਤਾਂ ਜੀ ਸੀਮਤ ਦਾਇਰਾ ਹੁੰਦਾ ਜੀ, ਅਸੀਂ ਕਿਤੇ ਜਾ ਨਹੀਂ ਸਕਦੇ।
ਵੀ ਚਲੋ ਹੋਰ ਖੁੱਲ੍ਹਾ ਕੋਈ ਵੀਜ਼ਾ ਲੈ ਕੇ ਆਈਏ ਇਲਾਕਾ ਪਿੰਡਾਂ।
ਓਪਨ ਕਹਿ ਰਹੇ ਹੋ?
ਹਾਂ ਜੀ, ਵੀ ਪਿੰਡਾਂ ਤੱਕ ਵੀ ਘੁੰਮ ਕੇ ਆਈਏ, ਲੋਕਾਂ ਤੱਕ ਜੀ।
ਚਲੋ, ਮਜ਼ੀਦ ਸਰਕਾਰਾਂ ਕਰਨ ਹੀ ਨਹੀਂ ਆ ਨਾ। ਵੇਖੋ, ਅੱਗੇ ਤੁਹਾਡੇ ਪੱਚੀ ਸੌ ਤਿੰਨ ਹਜ਼ਾਰ ਤੋਂ ਵੱਧ ਜਾਂ ਯਾਤਰੀ ਆਉਂਦੇ।
ਹਾਂ ਜੀ, ਇਹ ਗੱਲ ਉਹ ਹਾਂ ਜੀ।
ਡਬਲ ਹੋ ਗਿਆ। ਸਤਾਹਠ ਸਤਾਹਠ ਸੌ ਸਤਾਹਠ ਸਤਾਹਠ ਸੌ ਤੇ ਸੱਤਰ ਜਾਂ ਇਕਹੱਤਰ ਜਿਹੜੇ।
ਹਾਂ ਜੀ, ਹਾਂ ਜੀ, ਇਹ ਗੱਲ ਉੱਭਰ ਕੇ ਆਈ ਵੀ ਆਉਣ ਵਾਲੇ ਸਮੇਂ ਮਾ ਵੀ ਹੋਰ ਬੜੇ ਪੱਧਰ ਤੇ ਵੀਜ਼ੇ ਮਿਲਣਗੇ ਜੀ।
ਤੇ ਅਰੋੜਾ ਸਾਹਿਬ ਵੀ ਇਹਦੇ ਵਾਸਤੇ ਬੜੀ ਮਿਹਨਤ ਕਰਦੇ।
ਹਾਂ ਜੀ, ਹਾਂ ਜੀ।
ਤੁਹਾਨੂੰ ਪਤਾ ਹੀ ਹੋਣਾ ਹੈ।
ਹਾਂ ਜੀ, ਹਾਂ ਜੀ, ਉਹਨਾਂ ਨੇ ਬਹੁਤ ਚੰਗੇ ਪ੍ਰਬੰਧ ਕਰੇ ਜੀ। ਅਸੀਂ ਆਸ ਕਰਦੇ ਹਾਂ ਵੀ ਸਾਡੇ ਇਹੋ ਜਿਹੇ ਲੀਡਰ ਹੋਣ ਜਿਹੜੇ ਆਮ ਜਨਤਾ ਤੱਕ ਜਿਨ੍ਹਾਂ ਦੀ ਪਹੁੰਚ ਰਹੇ।
ਤੁਸੀਂ ਜਦੋਂ ਵਾਹਗੇ ਬਾਰਡਰ ਆਏ, ਤੁਹਾਨੂੰ ਫੁੱਲ ਫੁੱਲਾਂ ਦੀ ਵਰਖਾ ਹਾਰ ਪਹਿਨਾਏ ਗਏ।
ਹਾਂ ਜੀ। ਹਰੇਕ ਦੇ ਪਾਏ ਗਏ ਜੀ।
ਉਹਦੀ ਮਹਿਕ ਤੁਹਾਡੇ ਦਿਲਾਂ ਵਿੱਚ ਅਜੇ ਜਾ ਕੇ ਵੀ ਰਹੇਗੀ, ਖਤਮ ਹੋ ਜਾਏਗੀ?
ਹੈਗੀ ਜੀ, ਹੈਗੀ। ਬਿਲਕੁਲ ਜੀ, ਬਿਲਕੁਲ ਜੀ, ਹਾਂਜੀ।
ਤੇ ਸਾਡਾ ਪਿਆਰ ਜਿਹੜਾ ਆਵਾਮ ਵੱਲੋਂ ਤੁਹਾਨੂੰ ਮਿਲਿਆ, ਇਹ ਪਿਆਰ ਰਹੇਗਾ ਦਿਲਾਂ ਵਿੱਚ?
ਇਹ ਪਹਿਲਾਂ ਵੀ ਸੀ ਜੀ, ਜਦੋਂ ਅਸੀਂ ਮਤਲਬ ਸੋਝੀ ਸੰਭਾਲੀ ਹੈ ਜੀ, ਅਸੀਂ ਉਸ ਦਿਨ ਤੋਂ ਹੀ ਆਸ ਰੱਖਦੇ ਕਿ ਅਸੀਂ ਪਾਕਿਸਤਾਨ ਜਾ ਕੇ ਆਣਾ ਹੈ ਜੀ।
ਵੀ ਸਾਡੇ ਬੰਦੇ
ਇਹ ਆਮ ਗੱਲ ਨਹੀਂ ਹੈ ਜੀ।
ਸਰਦਾਰ ਜੀ, ਤੁਹਾਡੇ ਨਾਲ ਇੱਥੇ ਕੋਈ ਜਿੰਨੇ ਮੁਸਲਮਾਨ ਤੇ ਵਹਿੰਦੇ ਪਏ, ਕੋਈ ਇੱਕਾ ਦੁੱਕਾ, ਕੋਈ ਸੌ ਚੋਂ, ਕੋਈ ਹਜ਼ਾਰਾਂ ਵਿੱਚੋਂ ਇੱਕ ਨੇ ਤੁਹਾਡੇ ਨਾਲ ਨਫ਼ਰਤ ਨਾਲ ਗੱਲ ਕੀਤੀ?
ਨਹੀਂ ਜੀ, ਬਾਲ ਜਿੰਨੇ ਵੀ ਨਹੀਂ ਜੀ, ਸਭ ਨੇ ਬਹੁਤ ਪ੍ਰੇਮ ਕਰਿਆ ਜੀ।
ਇਹ ਮੈਂ ਅਕਸਰ ਇਹੀ ਕਵਰੇਜ ਬੜੀ ਅੱਜ ਕੀਤੀ, ਅੱਜ ਵੀ ਸਾਰਾ ਦਿਨ।
ਹਾਂਜੀ।
ਤੇ ਤੁਹਾਡੇ ਨਾਲ ਸਰਦਾਰਾਂ ਨਾਲ ਜਿਹਦਾ ਕਹਿੰਦਾ ਨਾ ਕਿ ਆਪ ਦਸਤਾਰ ਬੰਦੇ ਸਰਦਾਰ ਸਾਡੇ ਛੋਟੇ ਛੋਟੇ ਬੱਚੇ ਜੋ ਖਲੋਤੇ ਨੇ, ਤੁਹਾਡੇ ਨਾਲ ਤਸਵੀਰਾਂ ਲੈ ਰਹੇ ਨੇ, ਤੁਹਾਡੇ ਨਾਲ ਵੀਡੀਓ ਬਣਾ ਰਹੇ ਨੇ, ਤੁਹਾਨੂੰ ਕਿਵੇਂ ਦਾ ਲੱਗਦਾ ਜਿਵੇਂ
ਬਹੁਤ ਵਧੀਆ ਲੱਗਦਾ।
ਹਾਂ ਜੀ, ਅਸੀਂ ਬਹੁਤ ਖੁਸ਼ੀ ਮਹਿਸੂਸ ਕਰਦੇ ਹਾਂ ਜੀ, ਸਾਨੂੰ ਉਹਨਾਂ ਨੇ ਇਸ ਕਾਬਲ ਸਮਝਿਆ ਜੀ। ਹੂੰ।
ਹੋਰ ਸਰਦਾਰ ਜੀ, ਕੋਈ ਚੜ੍ਹਦੇ ਪੰਜਾਬ ਜਾਂ ਸਾਡੇ ਇੱਧਰ ਵਾਲੀ ਜਨਰੇਸ਼ਨ ਨਵੀਂ ਜਿਹੜੀ ਸਾਡੇ ਉਹਨਾਂ ਨੂੰ ਪੈਗਾਮ ਹੋਏ ਤੁਹਾਡਾ?
ਇਹੀ ਹੈ ਜੀ। ਬਸ ਜੀ, ਇਹੀ ਹੈ ਵੀ ਥੋੜਾ ਜਿਹਾ ਆਣਾ ਜਾਣਾ ਹੋਰ ਵਧੇ ਜੀ ਬਸ।
ਉਹਨਾਂ ਨੂੰ ਪੈਗਾਮ ਕੋ ਦਵੋ, ਇੱਧਰ ਆਣ ਜਾਂ ਆਪਣੇ ਪਿਆਰ ਨਾਲ ਰਹਿਣ?
ਦੋਨੇ ਪਾਸੇ ਆਣ ਜੀ।
ਜਾਂ ਸੋਸ਼ਲ ਮੀਡੀਆ ਜਿਹੜੇ ਲੋਕੀ ਮਨਫੀ ਪ੍ਰੋਪਗੈਂਡਾ ਕਰਦੇ ਨੇ, ਉਹਨਾਂ ਦੇ ਕੰਨਾਂ ਉਹ ਧਿਆਨ
ਜਦੋਂ ਜੀ ਆਪਣਾ ਪਿਆਰ ਵਧੂਗਾ ਜੀ, ਝੂਠੀਆਂ ਅਫਵਾਹਾਂ ਆਪਣੇ ਆਪ ਮਰ ਜਾਣਗੀਆਂ ਜੀ।
ਓਕੇ ਜੀ, ਇਹ ਵੀਡੀਓ ਤੁਸੀਂ ਵੇਖੀ ਏ। ਇੱਥੇ ਜੀ ਸਿੱਖ ਵੀਰ ਜਿਹੜੇ ਅਹ, ਨਨਕਾਣਾ ਸਾਹਿਬ ਦਾ ਵਿਜ਼ਿਟ ਕਰਨ ਵਾਸਤੇ ਆਏ ਸਨ, ਉਹਨਾਂ ਦੇ ਨਾਲ ਇਹਨਾਂ ਨੇ ਬਾਤਚੀਤ ਕੀਤੀ ਹੈ, ਗੱਲਬਾਤ ਕੀਤੀ ਹੈ ਤੇ ਉਹਨਾਂ ਨੇ ਬਹੁਤ ਵਧੀਆ ਗੱਲਾਂ ਕੀਤੀਆਂ ਨੇ। ਪਾਕਿਸਤਾਨ ਤੇ ਇੰਡੀਆ ਦੇ ਆਪਸ ਵਿੱਚ ਚੰਗੇ ਸੰਬੰਧ ਹੋਣੇ ਚਾਹੀਦੇ ਨੇ। ਪੰਜਾਬ ਦੇ ਇਹਨਾਂ ਨੇ ਕਿਹਾ ਕਿ ਪੰਜਾਬ ਦੇ ਲੋਕਾਂ ਦੀ ਹਮੇਸ਼ਾ ਤੋਂ ਇਹ ਖਾਹਿਸ਼ ਰਹੀ ਹੈ ਕਿ ਚੰਗੇ ਸੰਬੰਧ ਹੋਣ ਤਾਂ ਕਿ ਅਸੀਂ ਆਪਣੇ ਟਰੈਕਟਰ ਲੈ ਕੇ ਪਾਕਿਸਤਾਨ ਆਈਏ, ਕੋਈ ਬਾਰਡਰ ਸ਼ਾਰਡਰ ਨਾ ਹੋਏ, ਬਾਰਡਰ ਲਾਈਨ ਨਾ ਹੋਏ ਤੇ ਵਧੀਆ, ਜ਼ਾਹਿਰੀ ਜਿਹੀ ਗੱਲ ਹੈ, ਇੱਥੇ ਵਧੀਆ ਸਲੂਕ ਹੋਏਗਾ, ਦੋਸਤੀ ਹੋਏਗਾ ਹੋਏਗੀ ਤੇ ਕੋਈ ਬਾਰਡਰ ਦਾ ਵੀ ਐਜ਼ ਸੱਚ ਇਸ਼ੂ ਨਹੀਂ ਹੋਏਗਾ, ਵੀਜ਼ੇ ਦਾ ਇਸ਼ੂ ਨਹੀਂ ਹੋਏਗਾ। ਤੇ ਇਹਨਾਂ ਨੇ ਬਹੁਤ ਵਧੀਆ ਗੱਲਾਂ ਕੀਤੀਆਂ ਪਾਕਿਸਤਾਨ ਦੇ ਹਵਾਲੇ ਤੋਂ। ਪਾਕਿਸਤਾਨ ਜਾ ਕੇ ਇਹਨਾਂ ਨੂੰ ਬਹੁਤ ਵਧੀਆ ਲੱਗਿਆ। ਕੁਝ ਚੀਜ਼ਾਂ ਨੇ ਜਿਹੜੀਆਂ ਇੰਡੀਆ ਦੇ ਲੋਕਾਂ ਨੂੰ ਬੜੀਆਂ ਸਸਤੀਆਂ ਲੱਗਦੀਆਂ ਪਈਆਂ ਨੇ ਕਿ ਪਾਕਿਸਤਾਨ 'ਚ ਉਹ ਸਸਤੀਆਂ ਨੇ। ਤੇ ਬਹੁਤ ਵਧੀਆ ਇਹਨਾਂ ਨੇ ਗੱਲਾਂ ਕੀਤੀਆਂ, ਪਾਕਿਸਤਾਨ ਜਾ ਕੇ ਇਹਨਾਂ ਨੂੰ ਬਹੁਤ ਵਧੀਆ ਲੱਗਿਆ। ਲਾਈਕ ਕੁਝ ਚੀਜ਼ਾਂ ਜਿਹੜੀਆਂ ਇੰਡੀਅਨਸ ਨੂੰ ਬਹੁਤ ਸਸਤੀਆਂ ਲੱਗਦੀਆਂ ਪਈਆਂ ਨੇ ਪਾਕਿਸਤਾਨ ਦੀਆਂ। ਤੇ ਵੈਲ, ਅਗਰ ਚੰਗੇ ਸੰਬੰਧ ਹੁੰਦੇ ਨੇ ਤੇ ਜ਼ਾਹਿਰੀ ਜਿਹੀ ਗੱਲ ਹੈ, ਇੱਥੇ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਬਿਹਤਰ ਹੋ ਸਕਦੀਆਂ ਨੇ।
ਅਜੇ ਲੇਕਿਨ ਜਿਹੜਾ ਕਰਤਾਰਪੁਰ ਕੋਰੀਡੋਰ ਹੈ, ਉਹਨੂੰ ਇੰਡੀਆ ਦੀ ਜਾਨਿਬ ਤੋਂ ਬੰਦ ਕਰ ਦਿੱਤਾ ਗਿਆ ਹੈ। ਇੰਡੀਆ ਨੇ ਸਿੱਖਾਂ ਨੂੰ ਪਾਕਿਸਤਾਨ ਆਉਣ ਤੋਂ ਰੋਕ ਦਿੱਤਾ ਹੈ। ਤੁਸੀਂ ਕੀ ਕਹੋਗੇ ਇਹਦੇ ਬਾਰੇ ਵਿੱਚ? ਤੁਹਾਡਾ ਕੀ ਕਹਿਣਾ? ਜੋ ਵੀ ਕਹਿਣਾ ਚਾਹੁੰਦੇ ਹੋ, ਲਾਜ਼ਮੀ ਦੱਸੋ ਕਮੈਂਟ ਸੈਕਸ਼ਨ 'ਚ। ਵੀਡੀਓ ਨੂੰ ਲਾਈਕ ਤੇ ਸ਼ੇਅਰ ਲਾਜ਼ਮੀ ਕਰੋ। ਆਪਣਾ ਖਿਆਲ ਰੱਖੋ। ਮੇਰੇ ਚੈਨਲ ਦਾ ਵੀ ਤੁਹਾਡੇ ਨਾਲ ਫਿਰ ਮੁਲਾਕਾਤ ਹੁੰਦੀ। ਸਤਿ ਸ਼੍ਰੀ।